ਗੱਲ ਕਰ ਰਹੇ ਹਾਂ Ravneet Singh Bittu ਦੀ, ਜੋ ਕਿ ਲੁਧਿਆਣਾ ਲੋਕ ਸਭਾ ਸੀਟ ਤੋਂ ਲੋਕ ਸਭਾ ਚੋਣਾਂ 2024 ਦੇ ਵਿੱਚ ਚੁਣਾਵ ਲੜੇ ਸੀ ਅਤੇ ਦੂਸਰੇ ਨੰਬਰ ਤੇ ਆਏ ਸੀ। ਦੱਸਦੇ ਕਿ 20,000 ਵੋਟਾਂ ਦੇ ਨਾਲ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਜੋ ਕਿ Ravneet Singh Bittu ਨੂੰ ਹਰਾਇਆ ਸੀ। ਸੋ ਹਾਰ ਦੇ ਬਾਵਜੂਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ Ravneet Singh Bittu ਨੂੰ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਕੀਤਾ ਗਿਆ ਸੀ। Ravneet Singh Bittu ਨੂੰ ਦੋ ਮੰਤਰੀ ਮੰਡਲ ਜੋ ਅਹੁਦੇ ਦਿੱਤੇ ਗਏ ਸੀ। ਦੱਸਦੇ ਕਿ Ravneet Singh Bittu ਨੂੰ ਜੋ ਰਾਜ ਰੇਲ ਮੰਤਰੀ ਬਣਾਇਆ ਗਿਆ ਸੀ ਅਤੇ ਇਸ ਦੇ ਨਾਲ ਰਾਜ ਫੂਡ ਪ੍ਰੋਸੈਸਿੰਗ ਮੰਤਰੀ ਦੇ ਵਜੋਂ ਜੋ ਕਿ ਲਿੱਤਾ ਗਿਆ ਸੀ ਮੰਤਰੀ ਮੰਡਲ ਦੇ ਵਿੱਚ। ਸੋ ਹੁਣ ਜੋ ਰਾਜ ਸਭਾ ਸਦੱਸਿਆ ਬਣਾਏ ਜਾਣ ਦੀਆਂ ਗੱਲਾਂ ਨੇ ਸਾਹਮਣੇ ਆ ਰਹੀਆਂ ਨੇ। ਦੱਸਦੇ ਕਿ ਭਾਰਤੀ ਜਨਤਾ ਪਾਰਟੀ Ravneet Singh Bittu ਨੂੰ ਹਰਿਆਣੇ ਤੋਂ ਰਾਜ ਸਭਾ ਸਦੱਸਿਆ ਬਣਾਉਣ ਦੀ ਤਿਆਰੀ ਹੈ ਕਰ ਰਹੀ ਹੈ। ਹਰਿਆਣਾ ਦੇ ਵਿੱਚ ਵਿਰੋਧੀ ਪਾਰਟੀਆਂ ਦੇ ਆਪਸੀ ਬਹੁਮਤ ਨਾ ਹੋਣ ਕਰਕੇ, ਆਪਸੀ ਸਹਿਮਤੀ ਨਾ ਹੋਣ ਕਰਕੇ, ਸੋ ਇਹ ਕਿਆਸ ਲਗਾਈ ਜਾ ਰਹੀ ਹੈ ਕਿ Ravneet Singh Bittu ਭਾਜਪਾ ਦੇ ਉਮੀਦਵਾਰ ਹੈ ਜੋ ਰਾਜ ਸਭਾ ਦੇ ਵਿੱਚ ਜੇਤੂ ਹੋ ਸਕਦੇ ਨੇ, ਰਾਜ ਸਭਾ ਸਦੱਸਿਆ ਹਰਿਆਣੇ ਤੋਂ ਬਣ ਸਕਦੇ ਨੇ। Ravneet Singh Bittu ਜੋ ਕਿ ਪਹਿਲਾਂ ਵੀ ਦੋ ਤਿੰਨ ਵਾਰ ਜੋ ਜਿੱਤ ਚੁੱਕੇ ਨੇ ਲੁਧਿਆਣਾ ਤੇ ਅਨੰਦਪੁਰ ਸਾਹਿਬ ਦੀ ਸੀਟ ਤੋਂ। ਸੋ ਹੁਣ ਜੋ ਕਿ ਉਹਨਾਂ ਨੂੰ ਮੰਤਰੀ ਮੰਡਲ ਦਿੱਤਾ ਗਿਆ ਹੈ, ਇਸ ਮੰਤਰੀ ਮੰਡਲ ਦੇ ਵਿੱਚ ਦੋ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਨੇ ਉਹਨਾਂ ਨੂੰ। ਸੋ ਦੱਸ ਦਈਏ ਕਿ ਹਰਿਆਣਾ ਦੇ ਵਿੱਚ ਸਿੱਖ ਵੋਟਰਸ ਨੂੰ ਜੋ ਕਿ ਲੁਭਾਉਣ ਦੇ ਲਈ ਜੋ ਕਿ ਸਿੱਖ ਚਿਹਰੇ ਦੇ ਵਜੋਂ Ravneet Singh Bittu ਨੂੰ ਪੇਸ਼ ਕੀਤਾ ਜਾਵੇਗਾ ਹਰਿਆਣੇ ਦੇ ਵਿੱਚ। ਹਰਿਆਣੇ ਦੇ ਵਿੱਚ ਜਿੰਨੇ ਵੀ ਜੋ ਸਿੱਖ ਵੋਟਰਸ ਨੇ, ਸੋ ਉਹਨਾਂ ਨੂੰ ਆਕਰਸ਼ਿਤ ਕਰਨ ਦੇ ਲਈ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਇਹ ਤਿਆਰੀ ਹੈ ਕੀਤੀ ਜਾ ਰਹੀ ਹੈ। ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਕੋਈ ਬਹੁਤਾ ਹੁੰਗਾਰਾ ਨਾ ਮਿਲਣ ਕਰਕੇ ਤੇ Ravneet Singh Bittu ਦੇ ਲੁਧਿਆਣੇ ਦੇ ਵਿੱਚ ਜੋ ਕਿ ਖਾਸ ਪ੍ਰਦਰਸ਼ਨ ਨਾ ਹੋਣ ਕਰਕੇ ਦੂਸਰੇ ਨੰਬਰ ਤੇ ਸੀ। ਸੋ ਇਸ ਦੇ ਬਾਵਜੂਦ ਵੀ ਉਹਨਾਂ ਨੂੰ ਜੋ ਮੰਤਰੀ ਮੰਡਲ ਦੇ ਵਿੱਚ ਜਗ੍ਹਾ ਦਿੱਤੀ ਗਈ ਸੀ। ਸੋ ਹੁਣ Ravneet Singh Bittu ਨੂੰ ਰਾਜ ਸਭਾ ਦੇ ਵਿੱਚ ਲਿੱਤਾ ਜਾਵੇਗਾ। ਦੱਸੇ ਕਿ ਭਾਰਤੀ ਜਨਤਾ ਪਾਰਟੀ Ravneet Singh Bittu ਨੂੰ ਸਿੱਖ ਚਿਹਰੇ ਦੇ ਵਜੋਂ ਪ੍ਰਮੋਟ ਕਰਨ ਦੀ ਪੂਰੀ ਤਿਆਰੀ ਕਰ ਰਹੀ ਹੈ। Ravneet Singh Bittu ਨੂੰ ਪੰਜਾਬ ਅਤੇ ਹਰਿਆਣੇ ਦੇ ਵਿੱਚ ਇੱਕ ਸਿੱਖ ਚਿਹਰੇ ਦੇ ਵਜੋਂ, ਭਾਰਤੀ ਜਨਤਾ ਪਾਰਟੀ ਦੇ ਸਿੱਖ ਚਿਹਰੇ ਦੇ ਵਜੋਂ ਉਹਨਾਂ ਨੂੰ ਪੇਸ਼ ਕੀਤਾ ਜਾਵੇਗਾ। ਸੋ ਇਸ ਤੋਂ ਬਾਅਦ ਦੱਸ ਦਈਏ ਕਿ ਜੋ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ ਉਹਨਾਂ ਨੂੰ ਹਰਿਆਣੇ ਦੇ ਵਿੱਚ ਰਾਜ ਸਭਾ ਸਦੱਸਿਆ ਲਿੱਤਾ ਜਾ ਸਕਦਾ ਹੈ। ਸੋ ਇਸ ਵਕਤ ਜੋ ਕਿ ਨਾਮ ਹੈ ਉਹਨਾਂ ਦਾ ਰਾਜ ਸਭਾ ਦੇ ਵਿੱਚ ਚੱਲ ਰਿਹਾ ਹੈ। ਰਾਜ ਸਭਾ ਦੇ ਵਿੱਚ ਜੋ ਕਿ ਓਪੋਜੀਸ਼ਨ ਪਾਰਟੀਆਂ ਨੇ ਹਰਿਆਣੇ ਦੇ ਵਿੱਚ, ਉਹਨਾਂ ਦੇ ਵਿੱਚ ਆਪਸੀ ਸਹਿਮਤੀ ਨਾ ਹੋਣ ਕਰਕੇ ਜੋ ਕਿਆਸ ਲਗਾਈ ਜਾ ਰਹੀ ਹੈ ਕਿ Ravneet Singh Bittu ਨੂੰ ਹਰਿਆਣੇ ਦੀ ਰਾਜ ਸਭਾ ਸੀਟ ਤੋਂ ਜੋ ਕਿ ਰਾਜ ਸਭਾ ਸਦੱਸਿਆ ਹੈ ਬਣਾਇਆ ਜਾ ਸਕਦਾ। ਗੱਲ ਕਰ ਰਹੇ ਹਾਂ Ravneet Singh Bittu ਦੀ, ਜੋ ਕਿ ਲੁਧਿਆਣਾ ਲੋਕ ਸਭਾ ਸੀਟ ਤੋਂ ਲੋਕ ਸਭਾ ਚੋਣਾਂ 2024 ਦੇ ਵਿੱਚ ਚੁਣਾਵ ਲੜੇ ਸੀ ਅਤੇ ਦੂਸਰੇ ਨੰਬਰ ਤੇ ਆਏ ਸੀ। ਦੱਸਦੇ ਕਿ 20,000 ਵੋਟਾਂ ਦੇ ਨਾਲ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਜੋ ਕਿ Ravneet Singh Bittu ਨੂੰ ਹਰਾਇਆ ਸੀ। ਸੋ ਹਾਰ ਦੇ ਬਾਵਜੂਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ Ravneet Singh Bittu ਨੂੰ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਕੀਤਾ ਗਿਆ ਸੀ। Ravneet Singh Bittu ਨੂੰ ਦੋ ਮੰਤਰੀ ਮੰਡਲ ਜੋ ਅਹੁਦੇ ਦਿੱਤੇ ਗਏ ਸੀ। ਦੱਸਦੇ ਕਿ Ravneet Singh Bittu ਨੂੰ ਜੋ ਰਾਜ ਰੇਲ ਮੰਤਰੀ ਬਣਾਇਆ ਗਿਆ ਸੀ ਅਤੇ ਇਸ ਦੇ ਨਾਲ ਰਾਜ ਫੂਡ ਪ੍ਰੋਸੈਸਿੰਗ ਮੰਤਰੀ ਦੇ ਵਜੋਂ ਜੋ ਕਿ ਲਿੱਤਾ ਗਿਆ ਸੀ ਮੰਤਰੀ ਮੰਡਲ ਦੇ ਵਿੱਚ। ਸੋ ਹੁਣ ਜੋ ਰਾਜ ਸਭਾ ਸਦੱਸਿਆ ਬਣਾਏ ਜਾਣ ਦੀਆਂ ਗੱਲਾਂ ਨੇ ਸਾਹਮਣੇ ਆ ਰਹੀਆਂ ਨੇ। ਦੱਸ ਦਈਏ ਕਿ ਭਾਰਤੀ ਜਨਤਾ ਪਾਰਟੀ Ravneet Singh Bittu ਨੂੰ ਹਰਿਆਣੇ ਤੋਂ ਰਾਜ ਸਭਾ ਸਦੱਸਿਆ ਬਣਾਉਣ ਦੀ ਤਿਆਰੀ ਹੈ ਕਰ ਰਹੀ ਹੈ। ਹਰਿਆਣਾ ਦੇ ਵਿੱਚ ਵਿਰੋਧੀ ਪਾਰਟੀਆਂ ਦੇ ਆਪਸੀ ਬਹੁਮਤ ਨਾ ਹੋਣ ਕਰਕੇ, ਆਪਸੀ ਸਹਿਮਤੀ ਨਾ ਹੋਣ ਕਰਕੇ, ਸੋ ਇਹ ਕਿਆਸ ਲਗਾਈ ਜਾ ਰਹੀ ਹੈ ਕਿ Ravneet Singh Bittu ਭਾਜਪਾ ਦੇ ਉਮੀਦਵਾਰ ਹੈ ਜੋ ਰਾਜ ਸਭਾ ਦੇ ਵਿੱਚ ਜੇਤੂ ਹੋ ਸਕਦੇ ਨੇ, ਰਾਜ ਸਭਾ ਸਦੱਸਿਆ ਹਰਿਆਣੇ ਤੋਂ ਬਣ ਸਕਦੇ ਨੇ। Ravneet Singh Bittu ਜੋ ਕਿ ਪਹਿਲਾਂ ਵੀ ਦੋ ਤਿੰਨ ਵਾਰ ਜੋ ਜਿੱਤ ਚੁੱਕੇ ਨੇ ਲੁਧਿਆਣਾ ਤੇ ਅਨੰਦਪੁਰ ਸਾਹਿਬ ਦੀ ਸੀਟ ਤੋਂ। ਸੋ ਹੁਣ ਜੋ ਕਿ ਉਹਨਾਂ ਨੂੰ ਮੰਤਰੀ ਮੰਡਲ ਦਿੱਤਾ ਗਿਆ ਵੈ, ਇਸ ਮੰਤਰੀ ਮੰਡਲ ਦੇ ਵਿੱਚ ਦੋ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਨੇ ਉਹਨਾਂ ਨੂੰ। ਸੋ ਦੱਸ ਦਈਏ ਕਿ ਹਰਿਆਣਾ ਦੇ ਵਿੱਚ ਸਿੱਖ ਵੋਟਰਸ ਨੂੰ ਜੋ ਕਿ ਲੁਭਾਉਣ ਦੇ ਲਈ ਜੋ ਕਿ ਇੱਕ ਸਿੱਖ ਚਿਹਰੇ ਦੇ ਵਜੋਂ Ravneet Singh Bittu ਨੂੰ ਪੇਸ਼ ਕੀਤਾ ਜਾਵੇਗਾ ਹਰਿਆਣੇ ਦੇ ਵਿੱਚ। ਹਰਿਆਣੇ ਦੇ ਵਿੱਚ ਜਿੰਨੇ ਵੀ ਜੋ ਸਿੱਖ ਵੋਟਰਸ ਨੇ, ਸੋ ਉਹਨਾਂ ਨੂੰ ਆਕਰਸ਼ਿਤ ਕਰਨ ਦੇ ਲਈ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਇਹ ਤਿਆਰੀ ਹੈ ਕੀਤੀ ਜਾ ਰਹੀ ਹੈ। ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਕੋਈ ਬਹੁਤਾ ਹੁੰਗਾਰਾ ਨਾ ਮਿਲਣ ਕਰਕੇ ਅਤੇ Ravneet Singh Bittu ਦੇ ਲੁਧਿਆਣੇ ਦੇ ਵਿੱਚ ਜੋ ਕਿ ਖਾਸ ਪ੍ਰਦਰਸ਼ਨ ਨਾ ਹੋਣ ਕਰਕੇ ਦੂਸਰੇ ਨੰਬਰ ਤੇ ਸੀ। ਸੋ ਇਸ ਦੇ ਬਾਵਜੂਦ ਵੀ ਉਹਨਾਂ ਨੂੰ ਜੋ ਮੰਤਰੀ ਮੰਡਲ ਦੇ ਵਿੱਚ ਜਗ੍ਹਾ ਦਿੱਤੀ ਗਈ ਸੀ। ਸੋ ਹੁਣ Ravneet Singh Bittu ਨੂੰ ਰਾਜ ਸਭਾ ਦੇ ਵਿੱਚ ਲਿੱਤਾ ਜਾਵੇਗਾ। ਦੱਸ ਦਈਏ ਕਿ ਭਾਰਤੀ ਜਨਤਾ ਪਾਰਟੀ Ravneet Singh Bittu ਨੂੰ ਸਿੱਖ ਚਿਹਰੇ ਦੇ ਵਜੋਂ ਪ੍ਰਮੋਟ ਕਰਨ ਦੀ ਪੂਰੀ ਤਿਆਰੀ ਕਰ ਰਹੀ ਹੈ। Ravneet Singh Bittu ਨੂੰ ਪੰਜਾਬ ਅਤੇ ਹਰਿਆਣੇ ਦੇ ਵਿੱਚ ਇੱਕ ਸਿੱਖ ਚਿਹਰੇ ਦੇ ਵਜੋਂ, ਭਾਰਤੀ ਜਨਤਾ ਪਾਰਟੀ ਦੇ ਸਿੱਖ ਚਿਹਰੇ ਦੇ ਵਜੋਂ ਉਹਨਾਂ ਨੂੰ ਪੇਸ਼ ਕੀਤਾ ਜਾਵੇਗਾ। ਸੋ ਇਸ ਤੋਂ ਬਾਅਦ ਦੱਸ ਦਈਏ ਕਿ ਜੋ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ ਉਹਨਾਂ ਨੂੰ ਹਰਿਆਣੇ ਦੇ ਵਿੱਚ ਰਾਜ ਸਭਾ ਸਦੱਸਿਆ ਲਿੱਤਾ ਜਾ ਸਕਦਾ ਹੈ। ਸੋ ਇਸ ਵਕਤ ਜੋ ਕਿ ਨਾਮ ਹੈ ਉਹਨਾਂ ਦਾ ਰਾਜ ਸਭਾ ਦੇ ਵਿੱਚ ਚੱਲ ਰਿਹਾ ਹੈ। ਰਾਜ ਸਭਾ ਦੇ ਵਿੱਚ ਜੋ ਕਿ ਓਪੋਜੀਸ਼ਨ ਪਾਰਟੀਆਂ ਨੇ ਹਰਿਆਣੇ ਦੇ ਵਿੱਚ, ਉਹਨਾਂ ਦੇ ਵਿੱਚ ਆਪਸੀ ਸਹਿਮਤੀ ਨਾ ਹੋਣ ਕਰਕੇ ਜੋ ਕਿਆਸ ਲਗਾਈ ਜਾ ਰਹੀ ਹੈ ਕਿ Ravneet Singh Bittu ਨੂੰ ਹਰਿਆਣੇ ਦੀ ਰਾਜ ਸਭਾ ਸੀਟ ਤੋਂ ਜੋ ਕਿ ਰਾਜ ਸਭਾ ਸਦੱਸਿਆ ਹੈ ਬਣਾਇਆ ਜਾ ਸਕਦਾ।